ਅਨੇਕਾਂ ਲੜਕੀਆਂ ਦੀਆਂ ਮੈਂ ਉਦਾਹਰਨਾਂ ਦੇ ਸਕਦਾ, ਮੇਰੇ ਕੋਲ ਸਮਾਂ ਘੱਟ ਹੈ, ਬੁਲਾਰੇ ਹੋਰ ਵੀ ਨੇ। ਜੇਕਰ ਇਹ ਲੜਕੀਆਂ 15-15 ਸਾਲ ਦੀ ਕਿੰਨੀ ਕੁ ਉਮਰ ਹੁੰਦੀ ਹੈ, 16 ਸਾਲ ਦੀ ਕਿੰਨੀ ਕੁ ਉਮਰ ਹੁੰਦੀ ਹੈ, ਜੇ ਲੜਕੀਆਂ ਇਹ ਕੰਮ ਕਰ ਸਕਦੀਆਂ, ਆਪਾਂ ਕਿਉਂ ਨਹੀਂ ਕਰ ਸਕਦੇ? ਦੂਸਰੀ ਬੇਨਤੀ ਮੈਂ ਕਰਦਾ ਕਿ ਅੱਜ ਹਰੇਕ ਘਰੇ 100 ਰੁਪਏ ਦੀ ਸਬਜ਼ੀ ਲੱਗਦੀ ਹੈ। ਜਦੋਂ ਮੈਂ ਹੱਥ ਖੜੇ ਕਰਾਉਣਾ, ਪੰਜ ਸੱਤ ਬੰਦੇ ਇਹ ਸਬਜ਼ੀ ਪੈਦਾ ਕਰਦੇ ਆ। ਥੋੜੇ ਦਿਨ ਹੋਏ ਮੈਂ ਗਿਆ ਫਰੀਦਕੋਟ, ਤਾਂ ਮੈਂ ਲਸਣ ਲੈਣਾ ਸੀ। ਮੇਰੇ ਮਨ ਨੂੰ ਬੜਾ ਝੋਰਾ ਹੋਇਆ ਕਿ 80 ਰੁਪਏ ਪਾਈਆ ਮੈਨੂੰ ਰੇਹੜੀ ਵਾਲੇ ਨੇ ਲਸਣ ਦਿੱਤਾ। ਯਾਰ, ਇੱਕ ਜੱਟ ਦਾ ਪੁੱਤ ਹੋ ਕੇ ਆਪਾਂ ਅਫਗਾਨਿਸਤਾਨ ਵੱਲ ਵੇਖਦੇ ਆ ਵੀ ਗੱਡਾਂ ਦਾ ਟਰੱਕ ਕਦੋਂ ਆਊਗਾ। ਜੇਕਰ ਆਪਾਂ ਇਹ ਚੀਜ਼ਾਂ ਸਬਜ਼ੀਆਂ ਨਹੀਂ ਬੀਜ ਸਕਦੇ, 100 ਰੁਪਏ ਦੀ ਜਿਹੜੀ ਰੋਜ਼ ਲੱਗਦੀ ਹੈ, ਮੇਰੇ ਘਰੇ ਕਿਤੇ ਤੁਸੀਂ ਆਓ ਫਰੀਦਕੋਟ, ਵਿਜ਼ਿਟ ਕਰੋ, ਹੱਥੀਂ ਤਿਆਰ ਕੀਤੀ ਸਬਜ਼ੀ, ਮੈਂ ਹੱਥੀਂ ਤਿਆਰ ਕੀਤੇ ਫਰੂਟ ਤੁਹਾਨੂੰ ਗਿਫਟ ਦਊਂਗਾ ਔਰ ਘਰੇ ਆਉਣ ਵਾਲੇ ਨੂੰ ਮੈਂ ਦਿੰਦਾ। ਮੈਂ ਇਹ ਕੰਮ ਕਰ ਸਕਦਾ, ਨੌਜਵਾਨ ਮੁੰਡੇ ਕਿਉਂ ਨਹੀਂ ਕਰ ਸਕਦੇ? ਸਮਝੇ ਕਿ ਨਾ? ਆਪਣੀ ਕਬੀਲਦਾਰੀ ਦੇ ਖਰਚੇ ਦੇ ਵਿੱਚ ਦੋ ਤਿੰਨ ਤੁਸੀਂ ਪਸ਼ੂ ਰੱਖ ਲਓ, ਦੋ ਤਿੰਨ ਦੁਧਾਰੂ ਪਸ਼ੂ ਰੱਖ ਲਓ, ਸਬਜ਼ੀ ਪੈਦਾ ਕਰ ਲਓ, ਤਾਂ ਮਹੀਨੇ ਦਾ ਤਕਰੀਬਨ ਮੇਰੇ ਹਿਸਾਬ ਨਾਲ 8-10 ਹਜ਼ਾਰ ਰੁਪਇਆ ਤੁਸੀਂ ਕਬੀਲਦਾਰੀ ਦੇ ਗੀਜੇ ਦੇ ਵਿੱਚ ਪਾ ਦਿਓਗੇ। ਇਹ ਗੱਲਾਂ ਲਿਖੀਆਂ ਲਿਖੀਆਂ। ਜੇਕਰ ਆਪਾਂ ਕਹੀਏ ਕਿਸੇ ਮੁੱਖ ਮੰਤਰੀ ਨੇ, ਕਿਸੇ ਲੀਡਰ ਨੇ ਆਪਣੇ ਕਬੀਲਦਾਰੀ ਦੇ ਖਰਚੇ, ਆਪਣੇ ਕਰਜ਼ੇ ਲਾਹੁਣੇ ਆ, ਮਤ ਸੋਚੋ ਇਹ ਆਪਣੜੇ ਗਿਰੇਬਾਨ ਮੈਂ ਸਿਰ ਨੀਵਾਂ ਕਰ ਵੇਖ। ਆਪਾਂ ਨੂੰ ਖਰਚੇ ਸਕੋਚਣੇ ਪੈਣੇ ਆ। ਵਿਆਹਾਂ ਸ਼ਾਦੀਆਂ ਮਰਨਿਆਂ ਦੇ ਖਰਚੇ ਘਟਾ ਦਈਏ। ਕਾਰਾਂ ਦੀਆਂ ਗੱਡੀਆਂ ਲੰਮੀਆਂ ਲਾਈਨਾਂ ਹੋ ਰਹੀਆਂ, ਬਿਰਧ ਆਸ਼ਰਮਾਂ 'ਚ ਬਜ਼ੁਰਗ ਆ ਜਿਹੜੇ ਉਹ ਰੁਲ ਰਹੇ ਨੇ। ਮਿਹਰਬਾਨੀ ਕਰਕੇ ਇਹਨਾਂ ਗੱਲਾਂ ਤੇ ਆਪਾਂ ਸੋਚੀਏ, ਵਿਆਹਾਂ ਮਰਨਿਆਂ ਦੇ ਖਰਚੇ ਘਟਾਈਏ ਤੇ ਇਸ ਤਰ੍ਹਾਂ ਦਾ ਜਿਹੜਾ ਕਿਰਤ ਕਰੋ ਸਿਧਾਂਤ ਤੇ ਪਹਿਰਾ ਦਈਏ। ਆਖਰ ਦੇ ਵਿੱਚ ਮੈਂ ਦੋ ਤਿੰਨ ਗੱਲਾਂ ਜ਼ਰੂਰੀ ਜਿਹੜੀਆਂ ਸਾਡੀਆਂ ਸਮਾਜਿਕ ਸਮੱਸਿਆਵਾਂ, ਉਹ ਵੀ ਬੇਨਤੀ ਕਰਨੀ ਜ਼ਰੂਰੀ ਸਮਝਦਾ। 1-2 ਮਿੰਟ ਮੈਂ ਹੋਰ ਲੈਣੇ ਆ ਤੁਹਾਡੇ, ਕਿ ਅੱਜ ਜਦੋਂ ਮੇਰੇ ਮਨ ਨੂੰ ਬਹੁਤ ਦੁੱਖ ਹੁੰਦਾ, ਜਦੋਂ ਮੇਰਾ ਕਿਸਾਨ ਵੀਰ ਜਿਹੜਾ ਇੰਨੀ ਮਿਹਨਤ ਕਰਨ ਵਾਲਾ, ਇੰਨਾ ਕੱਕਰਾਂ ਦੇ ਵਿੱਚ, ਗਰਮੀਆਂ ਦੇ ਵਿੱਚ ਮਿਹਨਤ ਕਰਨ ਵਾਲਾ ਜਦੋਂ ਖੁਦਕੁਸ਼ੀ ਕਰਦਾ, ਸੱਚ ਜਾਣੋ ਲੂੰ ਕੰਡਾ ਖੜਾ ਹੋ ਜਾਂਦਾ ਹੈ। ਠੀਕ ਆ, ਉਹ ਮਰ ਜਾਂਦਾ, ਪਿੱਛੇ ਬੱਚਿਆਂ ਦਾ ਕੀ ਬਣਦਾ, ਵਾਈਫ ਦਾ ਕੀ ਬਣਦਾ? ਇਹਦੇ ਬਾਰੇ ਮੈਂ ਦੋ ਕੁ ਬੇਨਤੀਆਂ ਕਰਨੀਆਂ ਭਰਾਵੋ। ਠੀਕ ਹੈ, ਕਬੀਲਦਾਰੀ ਦੇ ਵਿੱਚ ਕਈ ਵਾਰੀ ਉਤਰਾਅ ਚੜ੍ਹਾਅ ਜ਼ਿੰਦਗੀ 'ਚ ਬੰਦੇ ਆਉਂਦਾ, ਮਾੜਾ ਸਮਾਂ ਵੀ ਆਉਂਦਾ, ਮੇਰੇ ਤੇ ਵੀ ਆਇਆ, ਤਾਂ ਇਹ ਨਹੀਂ ਹੁੰਦਾ ਕਿ ਆਪਾਂ ਦਿਲ ਛੱਡ ਜਾਈਏ। ਆਪਾਂ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤ ਆ ਯਾਰ, ਉਹਨਾਂ ਨਾਲ ਕੀ ਕੁਛ ਵਾਪਰਿਆ ਜ਼ਿੰਦਗੀ ਦੇ ਵਿੱਚ, ਉਹਨਾਂ ਨੇ ਕੀ ਕੁਛ ਹੰਢਾਇਆ। ਆਪਾਂ ਇਸ ਕਰਕੇ ਬੇਨਤੀ ਕਰੀਏ, ਮੈਂ ਦੋ ਤਿੰਨ ਬੇਨਤੀਆਂ ਕਰਦਾ ਕਿ ਜਿਹੜਾ ਵੀ ਕੋਈ ਇਸ ਤਰ੍ਹਾਂ ਦੀ ਗੱਲ ਸੋਚਦਾ, ਉਹਨੂੰ ਮੋੜੋ ਇਸ ਵਾਸਤੇ ਯਾਰ, ਖੁਦਕੁਸ਼ੀ ਕਿਸੇ ਮਸਲੇ ਦਾ ਹੱਲ ਨਹੀਂ। 9 ਕਰੋੜ 30 ਲੱਖ ਤਕਰੀਬਨ ਬੰਦਾ ਝੁੱਗੀਆਂ ਝੌਂਪੜੀਆਂ ਦੇ ਵਿੱਚ ਬੈਠਾ ਹੈ, ਜਿਨ੍ਹਾਂ ਕੋਲੇ ਨਾ ਜ਼ਮੀਨ, ਜਿਨ੍ਹਾਂ ਕੋਲੇ ਨਾ ਘਰ, ਨਾ ਉਹਨਾਂ ਕੋਲੇ ਕੋਈ ਪਸ਼ੂ, ਨਾ ਉਹਨਾਂ ਕੋਈ ਮੱਝ, ਨਾ ਕੋਈ ਗਾਂ। ਮੈਨੂੰ ਦੱਸ ਦਿਓ, 9 ਕਰੋੜ 30 ਲੱਖ ਦੇ ਵਿੱਚੋਂ ਕੋਈ ਖੁਦਕੁਸ਼ੀ ਕੀਤੀ ਹੈ ਤਾਂ ਮੈਨੂੰ ਸਟੇਜ ਤੇ ਆ ਕੇ ਨਾਂ ਨੋਟ ਕਰਾ ਦਿਓ। ਉਸ ਤੋਂ ਬਾਅਦ ਜਿਹੜੇ ਵਿਚਾਰੇ ਫੁੱਟਪਾਥਾਂ ਤੇ ਸੌਣ ਵਾਲੇ ਆ, ਰਿਕਸ਼ਾ ਚਲਾਉਣ ਵਾਲੇ ਆ, ਗਿਣਤੀ ਕਾਫੀ ਵੱਡੀ ਹੋ ਜਾਊਗੀ, ਉਹਨਾਂ ਦੇ ਹਾਲਾਤ ਕਿਹੜਾ ਯਾਰ ਮਾੜੇ ਨੇ। ਆਖਰ ਦੇ ਵਿੱਚ ਮੈਂ ਤੁਹਾਨੂੰ ਇੱਕ ਬੇਨਤੀ ਕਰਦਾ, ਮੇਰੀ ਬੇਨਤੀ ਧਿਆਨ ਨਾਲ ਸੁਣਿਆ ਜੇ। ਉਹ ਤਿੰਨ ਲੜਕੀਆਂ ਦਾ ਮੈਂ ਜ਼ਿਕਰ ਕਰੂੰਗਾ ਜਿਨ੍ਹਾਂ ਤੇ ਇਹੋ ਜਿਹੇ ਮਾੜੇ ਦਿਨ ਆਏ, ਉਹਨਾਂ ਨੇ ਦਿਲ ਨਹੀਂ ਛੱਡਿਆ। ਉਹ ਤਿੰਨ ਲੜਕੀਆਂ ਕੌਣ ਆ? ਉਹ ਤਿੰਨ ਲੜਕੀਆਂ ਰੋਪੜ ਜ਼ਿਲ੍ਹੇ ਦੀਆਂ ਨੇ। ਇੱਕ 8ਵੀਂ ਜਮਾਤ ਦੀ ਲੜਕੀ ਹੈ, ਇੱਕ 10ਵੀਂ ਜਮਾਤ ਦੀ ਲੜਕੀ ਹੈ, ਇੱਕ 12ਵੀਂ ਜਮਾਤ ਦੀ ਲੜਕੀ ਹੈ। ਉਹ ਕੀ ਹੋਇਆ, ਤਿੰਨਾਂ ਲੜਕੀਆਂ ਦੇ ਭਰਾ ਹੈ ਨਹੀਂ।
ਉਹ ਤਿੰਨਾਂ ਲੜਕੀਆਂ ਨੂੰ ਭਰਾ ਨਹੀਂ ਨਸੀਬ ਹੋਇਆ, ਤਾਂ ਉਸ ਤੋਂ ਬਾਅਦ ਉਹ ਲੜਕੀਆਂ ਦੀ ਮਾਂ ਵੀ ਚੜ੍ਹਾਈ ਕਰ ਗਈ। ਦੇਖੋ, ਮਾਂ ਵੀ ਚੜ੍ਹਾਈ ਹੋ ਗਈ, ਕੱਲਾ ਬਾਪ ਤਿੰਨਾਂ ਲੜਕੀਆਂ ਨੂੰ ਬੁੱਕਲ 'ਚ ਲੈ ਕੇ ਸ਼ਾਮ ਨੂੰ ਕੋਲੇ ਰਾਤ ਨੂੰ ਪਾਉਂਦਾ ਹੁੰਦਾ ਸੀ, ਇਹ ਗੱਲਾਂ ਕਰਦਾ ਹੁੰਦਾ ਸੀ। ਇੱਕ ਦਿਨ ਭਰਾਓ ਕੀ ਵਾਪਰਿਆ ਕਿ ਉਹਦਾ ਜਿਹੜਾ ਬਾਪ ਆ ਉਹ ਵੀ ਚੜ੍ਹਾਈ ਕਰ ਗਿਆ। ਗੁਰਦੁਆਰੇ ਦੇ ਭਾਈ ਨੇ ਹੋਕਾ ਦਿੱਤਾ ਕਿ ਨਗਰ ਨਿਵਾਸੀਓ, ਬਹੁਤ ਦੁੱਖ ਦੀ ਗੱਲ ਹੈ ਕਿ ਫਲਾਨਾ ਸਿੰਘ ਚੜ੍ਹਾਈ ਕਰ ਗਿਆ। ਜਦੋਂ ਇਹ ਗੱਲ ਸੁਣੀ ਤਾਂ ਸਾਰੇ ਲੋਕ ਜਿਹੜੇ ਆ ਰੋਣ ਲੱਗ ਗਏ ਘਰਾਂ ਦੇ ਵਿੱਚ ਤੇ ਘਰ ਨੂੰ ਚੱਲ ਪਏ, ਉਸੇ ਘਰ ਨੂੰ ਜਿੱਥੇ ਉਹ ਲੜਕੀਆਂ ਰਹਿੰਦੀਆਂ ਸੀ। ਜਦੋਂ ਉਹ ਘਰੇ ਗਏ ਤਾਂ ਲੜਕੀਆਂ ਵੀ ਰੋ ਰਹੀਆਂ ਸੀ, ਸਾਰਾ ਪਿੰਡ, ਸਾਰੀਆਂ ਬੀਬੀਆਂ ਰੋ ਰੋ ਕੇ ਘਰੇ ਵੜ ਰਹੀਆਂ, ਯਾਰ ਕੌਣ ਵਾਲੀ ਵਾਰਸ ਹੈ ਤਿੰਨਾਂ ਲੜਕੀਆਂ ਦਾ? ਭਰਾ ਵੀ ਹੈ ਨਹੀਂ, ਮਾਂ ਵੀ ਹੈ ਨਹੀਂ, ਪਿਓ ਵੀ ਚਲਾ ਗਿਆ ਤੇ ਉਮਰ ਵੀ ਵੇਖ ਲਓ, 8ਵੀਂ ਜਮਾਤ ਚ, 10ਵੀਂ ਚ, 12ਵੀਂ ਚ। ਹੋਇਆ ਕੀ, ਪਤਵੰਤੇ ਸੱਜਣ ਇਕੱਠੇ ਹੋ ਕੇ ਉਹਨੂੰ ਬੁੱਕਲ ਚ ਲਿਆ ਕੁੜੀਆਂ ਨੂੰ, ਪੁੱਤ ਦੱਸੋ ਵੀ ਹੁਣ ਆਪਾਂ ਕਦੋਂ ਸੰਸਕਾਰ ਕਰਨਾ ਹੈ? ਉਹ ਲੜਕੀਆਂ ਨੇ ਕੀ ਜਵਾਬ ਦਿੱਤਾ, ਮੇਰੀ ਧਿਆਨ ਨਾਲ ਬੇਨਤੀ ਸੁਣਿਆ ਜੇ। ਉਹ ਲੜਕੀਆਂ ਨੇ ਕਿਹਾ, ਅੰਕਲ, ਸਾਡੇ ਤਿੰਨਾਂ ਦੇ ਅੱਜ ਪੇਪਰ ਨੇ, ਪੇਪਰਾਂ ਦੇ ਦਿਨ ਸੀ, ਅੰਕਲ ਸਾਡੇ ਤਿੰਨਾਂ ਦੇ ਪੇਪਰ ਨੇ, ਤਿੰਨੇ ਪੇਪਰ ਦੇ ਕੇ ਆਵਾਂਗੀਆਂ, ਆ ਕੇ ਅਸੀਂ ਅਰਥੀ ਨੂੰ ਮੋਢਾ ਲਾਵਾਂਗੇ। ਇਸੇ ਤਰ੍ਹਾਂ ਹੀ ਹੋਇਆ, ਤਿੰਨੇ ਜਾ ਕੇ ਪੇਪਰ ਦੇ ਕੇ ਆਈਆਂ ਬੜੇ ਹੌਸਲੇ ਦੇ ਨਾਲ, ਆ ਕੇ ਬਾਪ ਦੇ ਅਰਥੀ ਨੂੰ ਮੋਢਾ ਲਾਇਆ ਤੇ ਸਾਰੇ ਲੋਕ ਭੁੱਬਾਂ ਮਾਰ ਕੇ ਰੋ ਰਹੇ ਸੀ। ਮੈਨੂੰ ਦੱਸ ਦਿਓ ਵੀ ਉਹਨਾਂ ਨਾਲੋਂ ਮਾੜੇ ਦਿਨ ਹੁਣ ਕਿਹਦੇ ਆ? ਉਹ ਪੱਖੇ ਨਾਲ ਨਹੀਂ ਲਮਕੀਆਂ, ਉਹ ਟਾਹਲੀ ਨਾਲ ਨਹੀਂ ਲਮਕੀਆਂ, ਉਹਨਾਂ ਨੇ ਫਾਹਾ ਨਹੀਂ ਲਿਆ ਔਰ ਉਹਨਾਂ ਨੇ ਬਹਾਦਰੀ ਨਾਲ, ਦਲੇਰੀ ਨਾਲ ਜਿਹੜਾ ਉਹ ਸਮਾਂ ਸੀ ਉਸ ਦੇ ਨਾਲ ਟੱਕਰ ਲਈ। ਮੈਂ ਕਹਿੰਦਾ ਸਲੂਟ ਮੈਂ ਵੀ ਕਰਦਾ ਤੇ ਮਾਰੋ ਜ਼ੋਰਦਾਰ ਤਾੜੀਆਂ ਯਾਰ ਉਹਨਾਂ ਬੱਚੀਆਂ ਵਾਸਤੇ। ਮੈਂ ਤਾਂ ਤੁਹਾਨੂੰ ਬੇਨਤੀ ਕਰਦਾ, ਜੇਕਰ ਕੋਟ ਭਾਈ ਵਾਲਿਓ ਕਿਸੇ ਵੀਰ ਦੇ, ਕਿਸੇ ਭੈਣ ਦੇ, ਕਿਸੇ ਲੜਕੇ ਨੌਜਵਾਨ ਦੇ ਘਰੇਲੂ ਹਾਲਾਤਾਂ ਕਰੇ ਮਨ 'ਚ ਇਹ ਗੱਲ ਆਵੇ, ਤਾਂ ਜਿਹੜੀ ਮੈਂ ਤਿੰਨੇ ਬੱਚੀਆਂ ਦੀ ਤੁਹਾਨੂੰ ਗੱਲ ਸੁਣਾਈ ਹੈ, ਮਿਹਰਬਾਨੀ ਕਰਕੇ ਸਾਹਮਣੇ ਜ਼ਰੂਰ ਲੈ ਆਉਣੀ ਯਾਰ, ਵੀ ਉਹ ਤਿੰਨਾਂ ਨਾਲੋਂ ਤਾਂ ਮੇਰੇ ਤੇ ਦਿਨ ਹਾਲਾਤ ਮਾੜੇ ਨਹੀਂ ਨਾ। ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਮਿਹਰਬਾਨੀ ਕਰਕੇ ਆਪਾਂ ਜਿਹੜਾ ਇਹ ਖੁਦਕੁਸ਼ੀਆਂ ਵਾਲਾ ਵਰਤਾਰਾ ਇਹ ਨਹੀਂ ਕਰਨਾ, ਹੌਸਲੇ ਨਾਲ ਰਹਿਣਾ। ਚੰਗੇ ਮਾੜੇ ਜੋ ਦਿਨ ਆਉਂਦੇ ਆ, ਉਹ ਮਾਲਕ ਦਾ, ਜਦ ਮਾੜੇ ਦਿਨ ਆਉਂਦੇ ਆ, ਉਹ ਵੀ ਚਲੇ ਜਾਂਦੇ ਆ। ਤਾਂ ਕਰਕੇ ਮੈਂ ਤੁਹਾਨੂੰ ਬੇਨਤੀ ਕਰਦਾ। ਅਗਲੀ ਬੇਨਤੀ ਕਰਦਾ, ਜ਼ਿੰਦਗੀ ਦੇ ਵਿੱਚ ਇਨਸਾਨ ਇੱਕ ਵਾਰੀ ਆਉਂਦਾ, ਆਪਣੇ ਬੱਚਿਆਂ ਦੀ ਖਾਤਰ, ਆਪਣੀ ਬੀਵੀ ਦੀ ਖਾਤਰ ਕੋਠੀਆਂ ਬਹੁਤ ਬਣਾ ਲਈਆਂ, ਗੱਡੀਆਂ ਬੜੀਆਂ ਆਪਾਂ ਲੰਬੀਆਂ ਲੰਬੀਆਂ ਲੈ ਲਈਆਂ, ਪਰ ਹਰ ਇਨਸਾਨ ਨੂੰ ਕਿਸੇ ਨਾ ਕਿਸੇ ਸਮਾਜ ਦੇ ਕੰਮ ਦੇ ਵਿੱਚ ਹਿੱਸਾ ਪਾਰਟੀਸਪੇਟ ਕਰਨਾ ਚਾਹੀਦਾ। ਤੁਹਾਨੂੰ ਮੈਂ ਬੇਨਤੀ ਕਰਦਾ, ਕਿਸੇ ਨਾ ਕਿਸੇ ਸੰਸਥਾਵਾਂ ਨਾਲ ਸੋਸ਼ਲ ਐਕਟੀਵਿਟੀ ਜੋ ਪਾਰਟੀਸਪੇਟ ਕਰਦੇ, ਉਹਨਾਂ ਨਾਲ ਜੁੜੋ। ਕਿਤੇ ਵੀ ਤੁਸੀਂ ਮਰਨੇ ਦੇ ਚੰਗੇ ਚਾਰ ਦਰਖਤ ਲਾਓ, ਕਿਤੇ ਹੋਰ ਕਾਰੋਬਾਰ ਕਰੋ। ਜੇ ਹੋਰ ਨਹੀਂ ਹੁੰਦਾ ਤਾਂ ਪਿੰਡ ਦੇ ਵਿੱਚ ਜਦੋਂ ਅੱਸੂ ਕੱਤੇ ਦੇ ਵਿੱਚ ਬਜ਼ੁਰਗਾਂ ਦੀਆਂ ਅੱਖਾਂ ਚੈੱਕ ਕਰਾ ਕੇ, ਕਈ ਸਲੱਗ ਜਿਹੜੇ ਆਪਦੇ ਮਾਂ ਪਿਓ ਦੀਆਂ ਅੱਖਾਂ ਨਹੀਂ ਚੈੱਕ ਕਰਾਉਂਦੇ, ਦੰਦ ਨਹੀਂ ਕਰਾਉਂਦੇ, ਕੋਈ ਇਹੋ ਜਿਹੇ ਕੈਂਪ ਲਾਓ। ਸਮਾਜ ਸੇਵੀ ਕਾਰਜ ਜ਼ਰੂਰ ਆਪਾਂ ਕਿਤੇ ਨਾ ਕਿਤੇ ਕਰੀਏ। ਸਮਝੇ ਕਿ ਨਹੀਂ ਗੱਲ? ਆਪਾਂ ਨੂੰ ਦੁਨੀਆ ਦੇ ਨਾਲ ਜੁੜਨਾ ਚਾਹੀਦਾ, ਦੁਨੀਆ ਦੀ ਮਦਦਗਾਰ ਬਣਨਾ ਚਾਹੀਦਾ। ਬਾਬੇ ਨਾਨਕ ਦਾ ਸਿਧਾਂਤ ਇਹੀ ਹੈ ਕਿ ਆਪਾਂ ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਭਾਗੀ ਹੋਈਏ, ਹਰ ਇਨਸਾਨ ਦੇ ਵਿੱਚ ਪ੍ਰਮਾਤਮਾ ਦਾ ਰੂਪ ਸਮਝੀਏ।
ਔਰ ਉਹਦੇ ਦੁੱਖ ਸੁੱਖ ਦੇ ਵਿੱਚ ਆਪਾਂ ਸਹਾਈ ਹੋਈਏ। ਔਰ ਸਮਾਜ ਦੇ ਵਿੱਚ ਜੇਕਰ ਮੇਰੇ ਕੋਲ ਸਮਾਂ ਘੱਟ ਹੈ, ਵਾਤਾਵਰਨ ਪਲੀਤ ਹੋ ਗਿਆ, ਇਹਨੂੰ ਬਚਾਈਏ ਆਪਾਂ ਜਿਵੇਂ ਵੀ ਹੋ ਸਕਦਾ। ਪਾਣੀ ਸਾਡਾ ਪੀਣ ਯੋਗ ਕਿਸੇ ਨਲਕੇ ਦਾ ਨਹੀਂ ਰਿਹਾ, ਕਿਸੇ ਨਲਕੇ ਤੋਂ ਪੰਜਾਬ ਤੋਂ ਅਸੀਂ ਪਾਣੀ ਨਹੀਂ ਪੀ ਸਕਦੇ, ਐਡੀ ਬਦਕਿਸਮਤੀ ਹੋ ਗਈ ਹੈ ਸਾਡੀ। ਹਵਾ ਸਾਡੀ ਪ੍ਰਦੂਸ਼ਿਤ ਹੋ ਗਈ, ਧਰਤੀ ਸਾਡੀ ਪ੍ਰਦੂਸ਼ਿਤ ਹੋ ਗਈ ਹੈ, ਸਮਝੇ ਕਿ ਨਹੀਂ ਗੱਲ? ਸਾਰਾ ਕੁਝ ਸਿਸਟਮ ਹੀ ਪ੍ਰਦੂਸ਼ਿਤ ਹੋ ਗਿਆ। ਮਿਹਰਬਾਨੀ ਕਰਕੇ ਕੁਛ ਨਾ ਕੁਛ ਆਪਾਂ ਸਮਾਜ ਸੇਵੀ ਕੰਮਾਂ ਦੇ ਵਿੱਚ ਵੀ ਹਿੱਸਾ ਪਾਈਏ। ਕਿਸਾਨ ਯੂਨੀਅਨ ਦੇ ਜੇਕਰ ਆਗੂ ਆਏ ਆ ਤਾਂ ਮੇਰੇ ਵਰਗਾ ਜੋ ਬਰਾਤ ਲੈ ਕੇ ਜਾਂਦਾ ਲੰਬੀਆਂ ਗੱਡੀਆਂ ਨਾਲ, ਉਹਦੀ ਬਾਂਹ ਫੜ ਕੇ ਰੋਕ ਲਿਆ ਕਰੋ, ਮਿੱਤਰਾ ਕਿਉਂ ਉੱਜੜਦਾ, ਕਿਉਂ ਘਰਦਿਆਂ ਨੂੰ ਉਜਾੜਦਾ? ਜੇ ਕੋਈ ਮਰਨੇ ਤੇ ਮੇਰੇ ਵਰਗਾ ਬਜ਼ੁਰਗ ਦੀ ਤਾਂ ਬਾਤ ਪੁੱਛਦਾ ਨਹੀਂ ਜਿਉਂਦੇ ਦੀ, ਤਾਂ ਲੱਡੂ ਜਲੇਬੀਆਂ ਤੇ ਮਿਆਈ ਵੱਢ ਕੇ 3 ਕਿੱਲਿਆਂ ਦੀ ਤੰਬੂ ਲਾ ਦਿੰਦਾ, ਉਹਦੀ ਬਾਂਹ ਫੜ ਕੇ ਰੋਕ ਲਿਆ ਕਰੋ, ਕੋਈ ਹਰਜ ਨਹੀਂ। ਆ ਮਿੱਤਰਾ ਕਿਉਂ ਇਹ ਕੰਮ ਕਰਦਾ, ਜਿਉਂਦੇ ਦੀ ਸੇਵਾ ਕਰ ਲੈਂਦਾ। ਇਸ ਕਰਕੇ ਇਹਨਾਂ ਗੱਲਾਂ ਤੋਂ ਆਪਾਂ ਬਚਾਅ ਕਰੀਏ, ਸਮਾਜ ਸੇਵਾ ਦੇ ਵਿੱਚ ਵੀ ਕਿਤੇ ਨਾ ਕਿਤੇ ਜ਼ਰੂਰ ਜਿੰਨਾ ਕੁ ਆਪਣਾ ਯੋਗਦਾਨ ਪੈਂਦਾ ਉਹ ਪਾਇਆ ਕਰੀਏ। ਆਖਰ ਦੇ ਵਿੱਚ ਮੈਂ ਬੇਨਤੀ ਕਰਦਾ, ਕਿਤੇ ਜੰਗਲ ਨੂੰ ਅੱਗ ਲਾਤੀ ਕਿ ਸ਼ਰਾਰਤੀ ਨੇ, ਸ਼ਰਾਰਤੀ ਬੰਦੇ ਵੀ ਹੁੰਦੇ ਆ, ਲਾਟਾਂ ਨਿਕਲ ਰਹੀਆਂ ਸੀ ਔਰ ਉੱਥੇ ਪੰਛੀ ਸੜ ਰਹੇ ਸੀ, ਬੁਲਬੁਲਾਂ ਸੜ ਰਹੀਆਂ ਸੀ, ਵਿੱਚੇ ਆਂਡੇ ਸੜ ਰਹੇ ਸੀ, ਬਨਸਪਤੀ ਸੜ ਰਹੀ ਸੀ। ਤਾਂ ਇੱਕ ਚਿੜੀ ਉਹ ਡਾਕਟਰ ਸਾਹਿਬ ਵਰਗੀ ਆਈ, ਉਹਨੇ ਕੀ ਕੀਤਾ, ਇੱਕ ਤੁਪਕਾ ਲਵੇ ਕਿਤੇ ਸੂਏ ਕੱਸੀ ਤੋਂ, ਵਿੱਚ ਉਹ ਅੱਗ ਦੇ ਸਿੱਟ ਜੇ, ਫੇਰ ਉਹ ਚਿੜੀ ਜਾਵੇ, ਆ ਕੇ ਤੁਪਕਾ ਲਿਆਵੇ, ਵਿੱਚ ਸਿੱਟ ਦੇ। ਤਾਂ ਕਿਸੇ ਸੱਜਣ ਨੇ ਸਵਾਲ ਕੀਤਾ ਉਸ ਚਿੜੀ ਨੂੰ ਕਿ ਚਿੜੀਏ, ਮੈਨੂੰ ਸਮਝ ਨਹੀਂ ਆਉਂਦੀ, ਲਾਟਾਂ ਨਿਕਲਦੀਆਂ, ਭਾਂਬੜ ਨਿਕਲੀ ਜਾਂਦੇ, ਬਨਸਪਤੀ ਸੜ ਗਈ, ਚਿੜੀਆਂ ਸੜ ਗਈਆਂ, ਕੋਇਲਾਂ ਸੜ ਗਈਆਂ, ਤੂੰ ਇੱਕ ਤੁਪਕਾ ਲਿਆ ਕੇ ਸਿੱਟਦੀ ਆਂ ਤੇ ਵਾਪਸ ਮੁੜ ਜਾਨੀ ਹੈ, ਇਹਦਾ ਕੀ ਮਤਲਬ ਹੈ? ਉਹ ਕਹਿੰਦੇ, ਸਰਦਾਰ ਸਾਹਿਬ, ਮੇਰਾ ਮਤਲਬ ਇਹ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਮੇਰਾ ਨਾਂ ਜਿਹੜਾ ਅੱਗ ਬੁਝਾਉਣ ਵਾਲਿਆਂ ਦੇ ਵਿੱਚ ਲਿਖਿਆ ਜਾਵੇ, ਨਾ ਕਿ ਅੱਗ ਲਾਉਣ ਵਾਲਿਆਂ ਦੇ ਵਿੱਚ ਵੀ ਲਿਖਿਆ ਜਾਵੇ। ਸੋ ਇਸ ਕਰਕੇ ਸਾਡੀ ਸੋਚ ਹੋਣੀ ਚਾਹੀਦੀ ਹੈ, ਆਪਾਂ ਜਿਹੜੇ ਅੱਗ ਬੁਝਾਉਣ ਵਾਲਿਆਂ ਦੇ ਵਿੱਚ ਸ਼ਾਮਲ ਹੋਈਏ। ਜਿੰਨੀਆਂ ਸਮਾਜਿਕ ਬੁਰਾਈਆਂ ਸਮਾਜ ਦੇ ਵਿੱਚ ਫੈਲੀਆਂ, ਦਾਜ ਦਹੇਜ ਦੀ ਸਮਾਜ ਆ, ਅੱਜ ਹਰ ਬੰਦਾ ਕਹਿੰਦਾ ਕਿ ਮੇਰੇ ਨੂੰਹ ਤਾਂ 6 ਫੁੱਟ ਲੰਬੀ ਆ ਜੇ, ਸੋਹਣੀ ਸੁਨੱਖੀ ਮੇਰੇ ਆ ਜੇ, ਟਰੱਕ ਦੂਜੇ ਦੀ ਮਿਹਨਤ ਦੀ ਕਮਾਈ, ਪਸੀਨੇ ਦੀ ਕਮਾਈ ਦਾ ਟਰੱਕ ਦਾਜ ਦਾ ਹੀ ਭਰ ਲਿਆਵੇ, ਸੋਨਾ ਵੀ ਪੂਰਾ ਲੈ ਆਵੇ, ਸਾਰਿਆਂ ਨੂੰ ਸਾਡੇ ਹੱਥ ਰੰਗ ਦੇਵੇ, ਭਾਵੇਂ 50,000 ਤਨਖਾਹ ਵੀ ਲੈਂਦੀ ਹੋਵੇ, ਪਰ ਮੈਨੂੰ ਲੜਕੀ ਦੇ ਆਨੰਦ ਨਾ ਦੇਣੇ ਪੈਣ। ਅੱਜ ਸਾਡੀ ਸੋਚ ਇਹ ਵੀ ਹੋਈ ਪਈ ਹੈ। ਮਿਹਰਬਾਨੀ ਕਰਕੇ ਇਹਨਾਂ ਗੱਲਾਂ ਤੋਂ ਆਪਾਂ ਰੋਕੀਏ ਔਰ ਆਪ ਨੇ ਆਪਣੇ ਤੇ ਪ੍ਰੈਕਟੀਕਲ ਕਰੀਏ ਕਿ ਦਾਜ ਦਹੇਜ ਵਾਲੇ ਪਾਸੇ ਜੋ ਇਹ ਲਾਹਨਤਾਂ ਸਮਾਜ ਦੇ ਵਿੱਚ ਇਹ ਐਡਾ ਮਗਰਮੱਛ ਵਾਲਾ ਮੂੰਹ ਅੱਡੀ ਖੜੀਆਂ ਸਾਨੂੰ ਨਿਗਲ ਰਹੀਆਂ ਨੇ, ਇਹ ਕਾਰਨ ਵੀ ਇੱਕ ਖੁਦਕੁਸ਼ੀਆਂ ਦਾ ਬਣਦਾ। ਧੀਆਂ ਦੇ ਬਾਪ ਇਹ ਸੋਚਦੇ ਆ ਕਿ ਕੋਠੇ ਜਿੱਡੀ ਕੁੜੀ ਹੋ ਗਈ, ਮੈਂ ਇੰਨਾ ਦਾਜ ਕਿੱਥੋਂ ਦਊਂਗਾ। ਇਹ ਦਾਜ ਦੀ ਲਾਹਨਤ ਨੇ ਬਥੇਰੇ ਘਰ ਉਜਾੜ ਦਿੱਤੇ ਆ, ਨਸ਼ਿਆਂ ਨੇ ਬਥੇਰੇ ਘਰ ਉਜਾੜ ਦਿੱਤੇ ਆ, ਹੋਰ ਸਮਾਜਿਕ ਬੁਰਾਈਆਂ ਨੇ ਬੜੀ ਤਬਾਹੀ ਕਰਤੀ ਪੰਜਾਬ ਦੀ। ਇਹਨਾਂ ਬਾਰੇ ਵੀ ਮੈਂ ਬੇਨਤੀ ਜੋ ਕਰਦਾ ਤੁਹਾਨੂੰ ਹੱਥ ਜੋੜ ਕੇ ਕਿ ਮਿਹਰਬਾਨੀ, ਜਿੱਥੇ ਵੀ ਆਪਦਾ ਪਾਰਟੀਸਪੇਟ ਕਰਦੇ ਆ ਸਮਾਜ ਸੇਵਾ ਦੇ ਵਿੱਚ ਵੱਧ ਤੋਂ ਵੱਧ ਕਰ ਸਕੋ। ਇੰਨੇ ਕੁ ਸ਼ਬਦਾਂ ਦੇ ਨਾਲ ਮੈਂ ਡੇਅਰੀ ਡਿਪਾਰਟਮੈਂਟ ਦਾ ਧੰਨਵਾਦੀ ਹਾਂ, ਮੁਕਤਸਰ ਦੇ ਜਿੰਨੇ
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਸਤਿ ਸ੍ਰੀ ਅਕਾਲ ਜੀ, ਆਓ ਜੀ ਭਰਾ ਜੀ, ਕੀ ਹਾਲ ਚਾਲ ਆ? ਕਿਵੇਂ ਆਉਣੇ ਹੋਏ?
ਬਸ ਮੈਂ ਅੱਜ ਇਹ ਵੇਖਣ ਆਇਆ ਤੁਹਾਡੇ ਫਾਰਮ ਤੇ ਵੀ ਜਿਵੇਂ ਅੱਜ ਕੱਲ੍ਹ ਆਮ ਲੋਕਾਂ ਦਾ ਜਿਵੇਂ ਦੁੱਧ ਬੜਾ ਘਟੀ ਜਾਂਦਾ, ਆਪਣੇ ਫਾਰਮ ਦਾ ਵੀ ਦੁੱਧ ਜਿਵੇਂ ਕਾਫੀ ਘਟ ਗਿਆ। ਤੇ ਤੁਹਾਡੇ ਫਾਰਮ ਦਾ ਦੁੱਧ ਜਿਵੇਂ ਬੜਾ ਵਧੀਆ ਚੱਲ ਰਿਹਾ, ਤੇ ਤੁਸੀਂ ਇਹੋ ਜਿਹਾ ਮੰਨ ਲਓ ਕੀ ਪਾ ਰਹੇ ਹੋ ਪਸ਼ੂਆਂ ਨੂੰ ਅੱਜ ਕੱਲ੍ਹ?
ਉਹ ਇਹ ਤਾਂ ਕੋਈ ਖਾਸ ਵੱਡੀ ਗੱਲ ਨਹੀਂ, ਐਲਡੀਐਮ ਆਉਂਦਾ ਹੈ।
ਅੱਛਾ ਜੀ।
1 ਲੀਟਰ 3 ਲੀਟਰ ਦੀ ਪੈਕਿੰਗ ਹੈ, 100 ml ਸਵੇਰੇ, 100 ml ਸ਼ਾਮ ਨੂੰ, 10 ਤੋਂ 15 ਦਿਨ ਪਾ, ਦੁੱਧ ਹੀ ਦੁੱਧ ਪਸ਼ੂਆਂ ਦੇ ਥੱਲੇ।
ਅੱਛਾ ਜੀ। ਤੋਂ ਮਿਲੂਗਾ ਕਿੱਥੋਂ ਜੀ ਆਪਾਂ?
ਹਰ ਇੱਕ ਮੈਡੀਕਲ ਸਟੋਰ ਜਿੱਥੋਂ ਵੀ ਪਸ਼ੂਆਂ ਦੀ ਦਵਾਈ ਲਿਆਉਣੇ ਆਪਾਂ, ਉੱਥੋਂ ਐਲਡੀਐਮ ਮਿਲ ਜਾਂਦਾ ਹੈ।
ਹਾਂਜੀ ਹਾਂਜੀ।
1 ਲੀਟਰ 3 ਲੀਟਰ ਦੀ ਪੈਕਿੰਗ ਆਉਂਦੀ ਹੈ ਤੇ 100 ml ਸਵੇਰੇ, 100 ml ਸ਼ਾਮ ਨੂੰ ਪਿਆ ਤੇ ਦੁੱਧ ਦੀਆਂ ਨਦੀਆਂ ਵਗਣਗੀਆਂ।
ਅੱਛਾ ਜੀ, ਚਲੋ ਕੋਈ ਗੱਲ ਨਹੀਂ, ਕਰ ਲੈਂਦੇ ਟਰਾਈ।
ਬਿਲਕੁਲ ਜੀ।
ਠੀਕ ਹੈ।